ਇਹ ਨਸ਼ਾ ਤਸਕਰਾਂ ਦਾ ਅੰਤ ਹੋ ਗਿਆ ਜੀ। ਅਸੀਂ ਬਹੁਤ ਖੁਸ਼ ਹਾਂ ਜੀ, ਅਸੀਂ ਬਹੁਤ ਖੁਸ਼ ਹਾਂ। ਅਸੀਂ ਉਸ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਹਾਂ ਜੀ। ਤੇ ਜਿਹੜਾ ਕੋਈ ਮਿਹਨਤ ਮਜ਼ਦੂਰੀ ਵਾਲਾ ਬੰਦਾ, ਉਹ ਵੀ ਨਸ਼ਾ ਤਸਕਰਾਂ ਦੇ ਡਿੱਕੇ ਹੈਗਾ। ਜੇ ਕੋਈ ਕਿਸੇ ਨੂੰ ਕਹਿਣ ਵਾਸਤੇ ਕਹਿੰਦਾ ਤਾਂ ਸਾਡੇ ਤੇ ਪੱਥਰਬਾਜ਼ੀ ਕਰਦੇ ਆ ਜੀ। ਇਹ ਨਸ਼ਾ ਤਸਕਰ ਦਾ ਘਰ ਸੀਗਾ, ਜੇ ਮਿਹਨਤ ਨਾਲ ਬਣਿਆ ਹੁੰਦਾ ਤਾਂ ਸ਼ਾਇਦ ਸਾਨੂੰ ਵੀ ਦੁੱਖ ਹੁੰਦਾ, ਪਰ ਅਸੀਂ ਤਾਂ ਖੁਸ਼ ਹਾਂ ਜੀ। ਜਿਹੜਾ ਐਕਸ਼ਨ ਅੱਜ ਲੈਤਾ ਪੁਲਿਸ ਨੇ, ਜੇ ਕਿਤੇ ਪਹਿਲਾਂ ਲੈਤਾ ਹੁੰਦਾ ਸਾਡੀ ਜ਼ਿੰਦਗੀ ਸੁਧਰ ਜਾਂਦੀ ਹੈ।
ਬਠਿੰਡਾ ਅੰਦਰ ਜਿੱਥੇ ਇੱਕ ਪਾਸੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ, ਨਸ਼ਾ ਤਸਕਰ ਦਾ ਘਰ ਆ ਜਿਹੜਾ ਉਹ ਢਾਇਆ ਗਿਆ, ਉੱਥੇ ਹੀ ਇੱਕ ਵੱਖਰੀ ਤਸਵੀਰ ਆ ਜਿਹੜੀ ਇੱਥੇ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਔਰਤ ਵੱਲੋਂ ਲੱਡੂ ਵੰਡ ਕੇ ਆ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਉਸੇ ਜਗ੍ਹਾ ਤੇ ਹੈ ਜਿੱਥੇ ਨਸ਼ਾ ਤਸਕਰ ਦਾ ਘਰ ਢਾਇਆ ਜਾ ਰਿਹਾ, ਪਰ ਦੂਜੇ ਪਾਸੇ ਇੱਕ ਔਰਤ ਵੱਲੋਂ ਲੱਡੂ ਵੰਡ ਕੇ ਘਰ ਢਾਏ ਦੀ ਖੁਸ਼ੀ ਹੈ ਜਿਹੜੀ ਉਹ ਮਨਾਈ ਜਾ ਰਹੀ ਹੈ। ਦੋ ਤਸਵੀਰਾਂ ਨੇ ਵੱਖੋ ਵੱਖ। ਗੱਲ ਕਰਦੇ ਆ, ਤੁਹਾਨੂੰ ਕੀ ਖੁਸ਼ੀ ਹੋਈ ਅੱਜ ਤੁਸੀਂ ਲੱਡੂ ਵੰਡ ਰਹੇ ਹੋ ਇੱਥੇ? ਇੱਕ ਪਾਸੇ ਘਰ ਢਾਏ ਜਾ ਰਹੇ ਨੇ, ਕਹਿੰਦੇ ਜੋ ਘਰ ਢਾਇਆ ਜਾਂਦਾ ਹੈ, ਦੁੱਖ ਹੁੰਦਾ ਹੈ, ਪਰ ਤੁਸੀਂ ਕਿਉਂ ਲੱਡੂ ਵੰਡੇ ਜਾਂਦੇ?
ਸਾਨੂੰ ਕੋਈ ਦੁੱਖ ਨਹੀਂ ਹੈ ਜੀ। ਇਹ ਨਸ਼ਾ ਤਸਕਰ ਦਾ ਘਰ ਸੀਗਾ, ਜੇ ਮਿਹਨਤ ਨਾਲ ਬਣਿਆ ਹੁੰਦਾ ਤਾਂ ਸ਼ਾਇਦ ਸਾਨੂੰ ਵੀ ਦੁੱਖ ਹੁੰਦਾ, ਪਰ ਅਸੀਂ ਤਾਂ ਖੁਸ਼ ਹਾਂ ਜੀ। ਜਿਹੜਾ ਐਕਸ਼ਨ ਅੱਜ ਲੈਤਾ ਪੁਲਿਸ ਨੇ, ਜੇ ਕਿਤੇ ਪਹਿਲਾਂ ਲੈਤਾ ਹੁੰਦਾ ਸਾਡੀ ਜ਼ਿੰਦਗੀ ਸੁਧਰ ਜਾਂਦੀ ਹੈ। ਸਾਨੂੰ ਕੋਈ ਕੰਮ ਤੇ ਨਹੀਂ ਲਿਜਾਂਦਾ। ਜਨਤਾ ਇੱਥੇ ਬਹੁਤ ਆ ਬੋਲਣ ਨੂੰ, ਪਰ ਉਹ ਡਰਦੇ ਆ, ਨਹੀਂ ਅੱਗੇ ਆ ਰਹੇ। ਮੈਨੂੰ ਕਿਸੇ ਦਾ ਡਰ ਨਹੀਂ ਕਿਉਂਕਿ ਸੱਚ ਬੋਲਣ ਤੋਂ ਕੋਈ ਡਰ।
ਕਿੰਨਾ ਕਿੰਨਾ ਕੁ ਨਸ਼ਾ ਕਿੰਨਾ ਕੁ ਵਿਕਦਾ ਹੈ?
ਨਸ਼ਾ ਬਹੁਤ ਵਿਕਦਾ ਜੀ। ਕੱਲਾ ਇਹਦਾ ਘਾਟਾ ਹੋਣ ਨਾਲ ਨਸ਼ਾ ਥੋੜੀ ਨਾ ਬੰਦ ਹੋ ਜਾਊਗਾ। ਸਾਰਾ ਮਹੱਲਾ ਹੀ ਨਸ਼ਾ ਵੇਚਦਾ।
ਕਦੇ ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ ਵੀ ਨਸ਼ਾ ਵਿਕਦਾ?
ਬਹੁਤ ਵਾਰੀ ਕੀਤੀ ਹੈ ਜੀ। ਪੁਲਿਸ ਵੀ ਅਸੀਂ ਤੋਂ ਜਾਣੂ ਆ, ਆਉਂਦੇ ਵੀ ਰਹੇ ਆ। ਪੁਲਿਸ ਆਪਣੀ ਡਿਊਟੀ ਕਰਦੀ ਵੀ ਰਹੀ ਹੈ ਸਮੇਂ ਸਿਰ, ਪਰ ਉਸ ਤੋਂ ਪਹਿਲਾਂ ਹੀ ਚਲੇ ਜਾਂਦੇ ਸੀਗੇ, ਭੱਜ ਜਾਂਦੇ ਸੀਗੇ। ਹਾਂਜੀ।
ਕਿਸ ਤਰ੍ਹਾਂ ਦੀ ਪਰੇਸ਼ਾਨੀ ਰਹਿੰਦੀ ਹੈ ਵੀ ਤੁਹਾਨੂੰ, ਕੁੜੀਆਂ ਨੂੰ ਬਾਹਰ ਨਿਕਲਣਾ, ਲੇਡੀ ਨੂੰ ਬਾਹਰ ਨਿਕਲਣਾ, ਕਿਸ ਤਰ੍ਹਾਂ ਦੀ ਪਰੇਸ਼ਾਨੀ ਕਿਸ ਤਰ੍ਹਾਂ ਦੀ ਰਹਿੰਦੀ?
ਸਾਨੂੰ ਬਹੁਤ ਪਰੇਸ਼ਾਨੀ, ਸਾਰੇ ਮਹੱਲੇ ਨੇ ਪਰੇਸ਼ਾਨ ਸੀਗੇ ਜੀ, ਸਾਰੇ ਪਰੇਸ਼ਾਨ ਸੀਗੇ। ਕੋਈ 2 ਮਿੰਟ ਲਈ ਬਾਹਰ ਖੜ ਵੀ ਨਹੀਂ ਸਕਦਾ, ਬਾਈ ਸਮਾਨ ਦੇ ਦੇ, ਬਾਈ ਪੁੜੀ ਦੇ ਦੇ, ਸਾਡੇ ਬੱਚੇ ਪੜ੍ਹਦੇ ਆ, ਸਕੂਲੋਂ ਆਏ ਆ, ਬਾਈ ਪੁੜੀ ਦੇ ਦੇ। ਇਹ ਚੀਜ਼ ਤੋਂ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਅੱਜ ਸਾਨੂੰ ਸ਼ਾਂਤੀ ਮਿਲੂਗੀ, ਅੱਜ ਅਸੀਂ ਚੈਨ ਦੀ ਨੀਂਦ ਸੋਵਾਂਗੇ।
ਕਿ ਇੱਕ ਘਾਟਾ ਉਹਨਾਂ ਲੱਗਦਾ ਫਰਕ ਪੈ ਗਈ ਹੁਣ? ਇਹ ਕਾਫੀ ਵੱਡਾ ਤਸਕਰ ਸੀ।
ਦੇਖੋ ਜੀ, ਜੇ ਲੋਕਾਂ ਨੂੰ ਸਮਝ ਆਊਗੀ ਤਾਂ ਇੱਥੋਂ ਹੀ ਸਮਝ ਜਾਣਗੇ। ਹਾਂਜੀ।
ਦੂਜੇ ਲੋਕਾਂ ਨੂੰ ਨਸੀਹਤ ਮਿਲੂ ਇਹਦੇ ਨਾਲ।
ਬਿਲਕੁਲ ਬਿਲਕੁਲ ਜੀ, ਬਿਲਕੁਲ ਵੀ ਹੱਕ ਦੀ ਮਿਹਨਤ ਦੀ ਕਮਾਈ ਕਰੋ ਜਿਹੜੀ ਸਦਾ ਚੱਲੇ। ਦਸਾਂ ਨੋਹਾਂ ਦੀ ਕਿਰਤ ਦੇ ਵਿੱਚ ਹੀ ਕਮਾਈ ਹੈ ਜੀ, ਮਿਹਨਤ ਹੈ। ਤੇ ਨਸ਼ੇ ਤਸਕਰਾਂ ਦਾ ਤਾਂ ਫਿਰ ਆਹੀ ਹਾਲ ਆ ਜੋ ਅੱਜ ਇਹਦਾ ਹੋਇਆ।
ਇਹਨੂੰ ਰੋਕਦੇ ਨਹੀਂ ਸੀ ਮਹੱਲੇ ਵਾਲੇ, ਕਹਿੰਦੇ ਨਹੀਂ ਸੀ?
ਬਹੁਤ ਰੋਕਦੇ, ਡਰਦੇ ਸੀਗੇ ਲੋਕ, ਨੰਗੇ ਕਿਰਪਾਨਾਂ ਲੈ ਕੇ ਅਗਲੇ ਦੇ ਅੰਦਰ ਵੜਦੇ ਸੀ। ਸਰ, ਕੌਣ ਕਿਸੇ ਦੇ ਫਿਰ ਆਪਦੀ ਜਾਨ ਨੂੰ ਸਭ ਨੂੰ ਪਿਆਰੀ ਹੈ ਜੀ। ਹਾਂਜੀ।
ਕੋਈ ਮੁੰਡੇ ਦੀ ਵੀ ਮੌਤ ਹੋਈ ਹੈ ਕਹਿੰਦੇ ਚਿੱਟਿਆਂ ਨਾਲ ਇੱਥੇ?
ਬਹੁਤ ਮੁੰਡੇ ਮਰੇ ਆ ਜੀ, ਬਹੁਤ ਹੀ ਜ਼ਿਆਦਾ। ਬਹੁਤ ਮੁੰਡੇ ਮਰੇ ਆ ਜੀ, ਮਾਰਨ ਵਾਲੇ ਵੀ, ਵੈਸੇ ਚਿੱਟਿਆਂ ਵਾਲੇ ਵੀ। ਹਾਂਜੀ।
ਕਿੰਨਾ ਕੁ ਦੁੱਖ, ਕਿੰਨਾ ਕੁ ਲੱਗਦਾ, ਮਨ ਥੋੜਾ ਮਨ ਭਰਿਆ ਲੱਗਦਾ ਵੀ ਮਨ ਭਰ ਜਾਂਦਾ ਜਦੋਂ ਇੱਕ ਬੱਚਾ ਮਾਂ-ਬਾਪ ਦਾ ਬੱਚਿਆ ਜਾਂਦਾ ਹੈ ਕਿ ਨਸ਼ੇ ਦੇ ਲੱਗੇ।
ਉਹਨਾਂ ਦਾ ਤਾਂ ਬਹੁਤ ਦੁੱਖ ਹੈ ਜੀ। ਉਹ ਬੱਚੇ ਮੁੜੇ ਨਹੀਂਗੇ, ਉਹ ਮੁੜਦੇ ਨਹੀਂ ਹੈਗੇ। ਜੇ ਸਰਕਾਰ ਇਹ ਪਹਿਲਾਂ ਐਕਸ਼ਨ ਲੈ ਲੈਂਦੀ, ਸ਼ਾਇਦ ਉਹ ਬੱਚੇ ਬਚ ਜਾਂਦੇ, ਉਹਨਾਂ ਦੀਆਂ ਜ਼ਿੰਦਗੀਆਂ ਬਚ ਜਾਂਦੀਆਂ। ਹਾਂਜੀ।
ਹੁਣ ਵੀ ਮਹੱਲੇ 'ਚ ਵਿਕਦਾ ਨਸ਼ਾ?
ਬਹੁਤ।
ਸਰਕਾਰ ਕਹਿੰਦੀ ਵੀ ਬਹੁਤ ਮੁਹਿੰਮ ਚਲਾਈ ਹੈ, ਯੁੱਧ ਨਸ਼ੇ ਵਿਰੁੱਧ ਚਲਾਇਆ ਹੈ, ਹੁਣ ਵੀ ਨਸ਼ਾ ਵਿਕੀ ਜਾਂਦਾ?
ਸਰਕਾਰ ਕਰੂਗੀ ਜੀ ਬੰਦ, ਸਰਕਾਰ ਦਾ ਦਾਅਵਾ ਤਾਂ ਬੰਦ ਕਰੂਗੀ ਜੀ, ਜ਼ਰੂਰ ਹੋਊਗਾ ਜੀ। ਜਿਵੇਂ ਇਹਨਾਂ ਦਾ ਬੰਦ ਹੋ ਗਿਆ, ਉਹ ਵੀ ਹੋ ਜਾਊਗਾ।
ਐਸਡੀਐਮ ਮੌਜੂਦ ਨੇ ਬਠਿੰਡਾ। ਸਰ, ਅੱਜ ਨਿਆਜ਼ ਉਸਾਰੀ ਢਾਈ ਗਿਆ, ਪਹਿਲਾਂ ਵੀ ਕਈ ਕਾਰਵਾਈਆਂ ਕੀਤੀਆਂ, ਕੀ ਕਾਰਵਾਈ ਕੀਤੀ?
ਇਹ ਬੰਦਾ ਸੀਗਾ ਰੈਮੋ, ਰੈਮੋ ਨਾਂ ਦਾ ਬੰਦਾ ਸੀਗਾ।
ਇਹਨੇ ਸਾਡੇ ਬੀਡੀਏ ਥਾਂ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਤਾਂ ਨਾਲ ਇਹ ਗਲਤ ਕਾਰਵਾਈਆਂ ਵਿੱਚ ਵੀ ਕੰਮ ਵੀ ਕਰਦਾ ਹੈਗਾ। ਇਸ ਕਰਕੇ ਇਹਨੂੰ ਪ੍ਰੋਪਰ ਨੋਟਿਸ ਦੇ ਕੇ, ਕਾਨੂੰਨ ਅਨੁਸਾਰ ਜੋ ਨੋਟਿਸ ਦੇ ਕੇ ਬਣਦਾ ਸੀ ਕਾਰਵਾਈ ਨੂੰ ਕਬਜ਼ਾ ਹਟਾਉਣ ਨੂੰ ਕਿਹਾ ਗਿਆ ਸੀ, ਇਹਨੇ ਆਪ ਕਬਜ਼ਾ ਨਹੀਂ ਹਟਾਇਆ। ਇਸ ਕਰਕੇ ਅੱਜ ਅਸੀਂ ਬੀਡੀਏ ਵੱਲੋਂ ਕਬਜ਼ਾ ਹਟਾ ਰਹੇ ਹਾਂ।
ਨਸ਼ਾ ਤਸਕਰ ਵੀ ਹੈ ਸਰ, ਕੋਈ ਨਸ਼ੇ ਨਾਲ ਵੀ ਸੰਬੰਧ ਹੈਗੇ?
ਨਸ਼ਾ ਵੀ ਤਸਕਰੀ ਵੀ ਕਰਦਾ ਹੈਗਾ, ਨਸ਼ਾ ਤਸਕਰੀ ਵੀ ਕਰਦਾ ਹੈਗਾ, ਪਰ ਸਾਡੀ ਜਿਹੜੀ ਜ਼ਮੀਨ ਤੇ ਨਜਾਇਜ਼ ਕਬਜ਼ੇ ਕਰਕੇ ਇਹਨੂੰ ਹਟਾ ਰਹੇ ਹਾਂ ਅਸੀਂ ਅੱਜ।
ਹੋਰ ਵੀ ਸਰ ਆਇਡੈਂਟੀਫਾਈ ਹੋਏ ਨੇ ਇਸ ਤਰ੍ਹਾਂ ਕੋਈ ਪਾਈਪਲਾਈਨ ਚ ਹੈਗੇ?
ਹਾਂਜੀ, ਚਾਰ ਪੰਜ ਕੇਸ ਪਾਈਪਲਾਈਨ 'ਚ ਹੈਗੇ ਆ, ਜਦੋਂ ਨੂੰ ਨੋਟਿਸ ਦੇ ਕੇ, ਜਦੋਂ ਨੋਟਿਸ ਦਾ ਟਾਈਮ ਪੂਰਾ ਹੋਊਗਾ, ਅਸੀਂ ਕਾਰਵਾਈ ਕਰਾਂਗੇ।
ਮੈਮ, ਕਿਸ ਤਰ੍ਹਾਂ ਦੀ ਅੱਜ ਕਾਰਵਾਈ ਕੀਤੀ ਹੈ? ਲਗਾਤਾਰ ਨਸ਼ਾ ਵਿਰੁੱਧ ਕਾਰਵਾਈ ਚੱਲ ਰਹੀ ਹੈਗੀ ਆ, ਮਕਾਨ ਢਾਇਆ ਗਿਆ ਹੈਗਾ, ਅੱਜ ਕਿਸ ਤਰ੍ਹਾਂ ਦੀ ਕਾਰਵਾਈ?
ਕਾਰਵਾਈ ਜੀ, ਜੋ ਸਾਨੂੰ ਮਾਨਯੋਗ ਸੀਐਮ ਸਾਹਿਬ ਵੱਲੋਂ ਸਖਤ ਹਦਾਇਤਾਂ ਹੈ ਕਿ ਯੁੱਧ ਨਸ਼ਾ ਵਿਰੁੱਧ 'ਚ ਜਿਹੜੇ ਵੀ ਨਸ਼ਾ ਤਸਕਰ ਹੈ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਹੈ। ਉਹਦੇ ਤਹਿਤ ਹੀ ਆਪਣਾ ਸਿਵਲ ਪ੍ਰਸ਼ਾਸਨ ਵੀ ਇੱਦਾਂ ਦੇ ਨਸ਼ਾ ਤਸਕਰਾਂ ਦੀ ਪ੍ਰਾਪਰਟੀਆਂ ਨੂੰ ਵੈਰੀਫਾਈ ਕਰ ਰਿਹਾ ਹੈ, ਜਿਹਦਾ ਕੋਈ ਇਲੀਗਲੀ ਬਣੀ ਹੈ ਜਾਂ ਫਿਰ ਜਿਨ੍ਹਾਂ ਦੇ ਪ੍ਰੋਸੀਡਸ ਲੱਗਦਾ ਹੈ ਕਿ ਡਰੱਗ ਮਨੀ ਵੱਲੋਂ ਹੈ, ਉਹਨਾਂ ਤੇ ਐਸ ਪਰ ਲਾਅ ਐਕਸ਼ਨ ਹੋ ਰਿਹਾ ਹੈ। ਇਹਦੇ 'ਚ ਸਾਨੂੰ ਡੀਸੀ ਸਾਹਿਬ ਵੱਲੋਂ ਪੁਲਿਸ ਅਸਿਸਟੈਂਸ ਦੀ ਲੈਟਰ ਆਈ ਹੋਈ ਸੀ, ਜਿਹਦੇ ਤਹਿਤ ਹੀ ਅੱਜ ਸਾਡੀ ਪੁਲਿਸ ਫੋਰਸ ਆਈ ਹੈ ਔਰ ਇਹਦੇ ਤੇ 4 ਐਨਡੀਪੀਐਸ ਦੇ ਤੇ ਵੱਖ-ਵੱਖ ਕੁੱਲ ਮਿਲਾ ਕੇ 12 ਪਰਚੇ ਦਰਜ ਹੈ, ਜਿਹਦੇ 'ਚ ਰੀਸੈਂਟਲੀ ਇੱਕ ਮਰਡਰ ਦਾ ਵੀ ਪਰਚਾ ਦਰਜ ਹੈ।
ਹੋਰ ਵੀ ਮੈਮ ਪਾਈਪਲਾਈਨ ਚ ਹੈਗੇ ਨੇ ਇਸ ਤਰ੍ਹਾਂ ਦੀ ਕਾਰਵਾਈ? ਨਸ਼ਾ ਤਸਕਰ ਨੇ ਜਿਨ੍ਹਾਂ ਨੇ ਵੱਡੀਆਂ ਪ੍ਰਾਪਰਟੀਆਂ ਬਣਾਈਆਂ, ਇਹ ਜਗ੍ਹਾ ਵੀ ਨਜਾਇਜ਼ ਤੇ ਕਬਜ਼ਾ ਕੀਤਾ ਹੋਇਆ ਸੀ ਪਹਿਲਾਂ ਇਹਨੇ।
ਦੇਖੋ, ਜਿਹੜੀ ਡਿਮੋਲਿਸ਼ ਹੁੰਦੀ ਹੈ ਨਾ, ਉਹ ਨਜਾਇਜ਼ ਜਗ੍ਹਾ ਵਾਲੀ ਹੁੰਦੀ ਹੈ। ਜਿਹੜਾ ਦੂਜਾ ਪ੍ਰਾਪਰਟੀ ਫੋਰਫੀਚਰ ਦਾ ਪ੍ਰੋਸੀਜਰ ਹੁੰਦਾ, ਉਹ ਸੈਪਰੇਟ ਹੈ। ਉਹਦੇ 'ਚ ਅਸੀਂ ਇਹਨਾਂ ਦੀ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਦੇ। ਇਹਨੇ ਬਿਲਕੁਲ ਹੀ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਬੀਡੀਏ ਦੀ ਜ਼ਮੀਨ ਤੇ, ਇਸ ਕਰਕੇ ਇਹਨੂੰ ਡਿਮੋਲਿਸ਼ ਕੀਤਾ ਗਿਆ ਹੈ। ਔਰ ਜਿਹੜੀ ਤੁਸੀਂ ਪਾਈਪਲਾਈਨ ਦੀ ਗੱਲ ਕਰ ਰਹੇ ਹੋ, ਸਾਡੇ ਹੁਣ ਇੱਕ ਬੀੜ ਤਲਾਬ ਅਸੀਂ ਪਿੱਛੇ ਕਰਾਇਆ ਸੀ, ਇਸ ਤੋਂ ਇਲਾਵਾ ਇੱਕ ਹੋਰ ਹੋਣਾ ਹੈ ਧੋਬਿਆਨਾ ਬਸਤੀ, ਔਰ ਅਰਾਊਂਡ 10-11 ਅਸੀਂ ਹੋਰ ਇਸ ਤਰ੍ਹਾਂ ਦੀ ਪ੍ਰਾਪਰਟੀਆਂ ਆਈਡੈਂਟੀਫਾਈ ਕਰਕੇ ਡੀਸੀ ਸਾਹਿਬ ਨੂੰ ਦਿੱਤੀਆਂ, ਜਿਹਦੇ 'ਚ ਉਹ ਐਜ਼ ਪਰ ਪ੍ਰੋਸੀਜਰ ਕਾਰਵਾਈ ਕਰਨਗੇ।
ਮੁਹੱਲਾ ਵਾਸੀਆਂ ਦਾ ਕਹਿਣਾ ਵੀ ਬੜੀ ਨਹੀਂ ਦਹਿਸ਼ਤ ਸੀ, ਮੁਹੱਲਾ ਵਾਸੀ ਵੀ ਡਰਦੇ ਸੀ, ਉਹ ਸ਼ਲਾਘਾ ਵੀ ਕਰ ਰਹੇ ਨੇ ਕਿਤੇ ਨਾ ਕਿਤੇ ਇਹਨਾਂ ਦੇ ਉੱਤੇ ਇੱਕ ਸਖਤ ਕਾਰਵਾਈ ਜਾਂ ਮੁਹੱਲਾ ਵਾਸੀ ਤਾਂ ਡਰ ਵੀ ਕਿਤੇ ਨਾ ਕਿਤੇ ਮਨ 'ਚ ਹੈਗਾ ਲੋਕਾਂ ਦੇ।
ਪਰ ਜੀ ਅੱਜ ਤਾਂ ਸਾਰੇ ਸਪੋਰਟ ਚ ਆਏ, ਬਾਕੀਆਂ ਲਈ ਵੀ ਐਗਜ਼ਾਮਪਲ ਹੈ। ਜੇ ਤੂੰ ਡਰ ਡਰ ਫੈਲਾਉਂਦਾ ਸੀ ਤਾਂ ਹੁਣ ਉਹਦਾ ਘਰ ਤੁਹਾਡੇ ਸਾਹਮਣੇ ਹੀ ਹੈ ਕਿ ਬਿਲਕੁਲ ਢਹਿ ਢੇਰੀ ਹੋ ਗਿਆ। ਸੋ ਅਸੀਂ ਐਦਾਂ ਦੇ ਲੋਕਾਂ ਦੀ ਸ਼ਲਾਘਾ ਕਰਦੇ ਜਿਹੜੇ ਸਾਹਮਣੇ ਆ ਕੇ ਸਾਡੀ ਸਪੋਰਟ ਕਰ ਰਹੇ ਐਂਡ ਵੀਲ ਇਨਸ਼ੋਰ ਕਿ ਇਸ ਤਰ੍ਹਾਂ ਦੇ ਅਨਸਰਾਂ ਤੇ ਇਸੇ ਤਰ੍ਹਾਂ ਹੀ ਐਕਸ਼ਨ ਹੋਏ।
ਮੈਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਤੇ ਨਾ ਕਿਤੇ ਇਹ ਵੀ ਲੋਕਾਂ 'ਚ ਹੈਗਾ ਵੀ ਜਦੋਂ ਪੁਲਿਸ ਰੇਡ ਕਰਦੀ ਹੈਗੀ ਹੈ, ਉਹ ਕਿਤੇ ਨਾ ਕਿਤੇ ਪਹਿਲਾਂ ਇਨਫੋਰਮੇਸ਼ਨ ਚਲੀ ਜਾਂਦੀ ਹੈ। ਕਿਤੇ ਨਾ ਕਿਤੇ ਇਹ ਵੀ ਚਰਚਾ ਹੈਗੀ ਵੀ ਕੁਛ ਪੁਲਿਸ ਮੁਲਾਜ਼ਮ ਹੈ ਜਿਹੜੇ ਨਸ਼ਾ ਤਸਕਰਾਂ ਨਾਲ ਮਿਲੇ ਹੋਏ, ਉਹਨਾਂ ਦੇ ਉੱਤੇ ਵੀ ਕਾਰਵਾਈ ਲਈ ਕੁਛ ਹੈਗਾ?
ਦੇਖੋ ਜੀ, ਇਸ ਟਾਈਮ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਐਬਸੋਲੂਟਲੀ ਜ਼ੀਰੋ ਟੋਲਰੈਂਸ ਪਾਲਿਸੀ ਚੱਲ ਰਹੀ ਹੈ ਔਰ ਜੇ ਹੁਣ ਵੀ ਕੋਈ ਮੁਲਾਜ਼ਮ ਕਰੇਗਾ ਤਾਂ ਤੁਹਾਨੂੰ ਪਤਾ ਉਹਦੇ ਨਤੀਜੇ ਕੀ ਆਣਗੇ। ਬਾਕੀ ਰੀਸੈਂਟਲੀ ਸਾਡੀ ਟੀਮਾਂ ਬਹੁਤ ਹੀ ਡੈਡੀਕੇਸ਼ਨ ਨਾਲ ਬਹੁਤ ਜ਼ਿਆਦਾ ਤਸਕਰਾਂ ਨੂੰ ਫੜ ਰਹੀ ਹੈ। ਜੇ ਤੁਸੀਂ ਸਾਡੀ ਡੇਲੀ ਦੀ ਰਿਪੋਰਟਸ ਵੀ ਦੇਖੋ। ਔਰ ਅਸੀਂ ਕਵਾਂਗੇ ਕਿ ਪਬਲਿਕ ਨੂੰ ਕਿਸੇ ਨੂੰ ਵੀ ਇਸ ਤਰ੍ਹਾਂ ਦਾ ਲੱਗਦਾ ਤਾਂ ਸਾਡੇ ਸਾਹਮਣੇ, ਮੇਰੇ ਕੋਲ ਜਾਂ ਮੇਰੇ ਸੀਨੀਅਰ ਅਫਸਰ ਡੀਆਈਜੀ ਸਰ, ਸਾਨੂੰ ਸਿੱਧਾ ਆ ਕੇ ਕੰਪਲੇਂਟ ਕਰਨ। We'll take strict action, but ਹੁਣ ਤਾਂ ਸਾਡੀ I think public coffee support ਕਰ ਰਹੀ ਹੈ ਕਿ ਬਹੁਤ ਜ਼ਿਆਦਾ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਲੋਕਾਂ ਨੂੰ ਅਪੀਲ ਇਹੀ ਹੈ ਕਿ ਜੀ ਇਸ ਤਰ੍ਹਾਂ ਦੇ ਤਸਕਰਾਂ ਦੀ ਇਨਫੋਰਮੇਸ਼ਨ ਹਮੇਸ਼ਾ ਸਾਨੂੰ ਦਿਓ, ਜੈਨੂਇਨ ਇਨਫੋਰਮੇਸ਼ਨ ਦਿਓ। We are there, it is our duty ਕਿ ਅਸੀਂ ਇਹਨਾਂ ਨੂੰ ਫੜੀਏ ਔਰ ਜਿਨ੍ਹਾਂ ਦੀ ਇਸ ਤਰ੍ਹਾਂ ਦੀ ਜਾਇਦਾਦਾਂ ਵੀ ਪਤਾ, ਉਹ ਵੀ ਸਾਨੂੰ ਦੱਸਣ, ਅਸੀਂ ਉਹਦੇ ਤੇ ਵੀ ਕਾਰਵਾਈ ਕਰਾਵਾਂਗੇ।
ਮਨੀਸ਼ ਗਰਗ, PTC news, Bathinda.